ਸਤਿ ਸ਼੍ਰੀ ਅਕਾਲ ਜੀ, Ritika ਦੀ ਰਸੋਈ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਭਿੰਡੀ ਆਲੂ ਤੇ ਪਿਆਜ਼ ਦੀ ਸਬਜ਼ੀ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਇੱਕ ਕੜਾਹੀ ਵਿੱਚ ਤੇਲ ਲਵਾਂ, ਜਦੋਂ ਤੇਲ ਗਰਮ ਹੋ ਜਾਵੇਗਾ ਤਾਂ ਉਹਦੇ ਵਿੱਚ ਜੀਰਾ ਅਤੇ ਜਵੈਣ ਐਡ ਕਰਕੇ ਦਸ ਤੋਂ ਲੈ ਕੇ ਪੰਦਰਾਂ ਸੈਕਿੰਡ ਲਈ ਅਸੀਂ ਜੀਰੇ ਤੇ ਜਵੈਣ ਨੂੰ ਤੇਲ ਦੇ ਵਿੱਚ ਭੁੰਨਾਂਗੇ। ਤੇ ਜਿਹੜੇ ਨਵੇਂ ਹਨ ਮੇਰੇ ਚੈਨਲ ਦੇ ਉੱਤੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਜਿਹੜੇ ਪੁਰਾਣੇ ਹਨ, ਪਲੀਜ਼ ਮੇਰੇ ਚੈਨਲ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਪੰਦਰਾਂ ਸੈਕਿੰਡ ਬਾਅਦ ਅਸੀਂ ਕੱਟੀ ਹੋਈ ਬਰੀਕ ਲਸਣ ਜਿਹੜੀ ਹੈ ਉਹਨੂੰ ਵਿੱਚ ਐਡ ਕਰਾਂਗੇ ਤੇ ਦੋ ਮਿੰਟ ਲਈ ਲਸਣ ਨੂੰ ਆਪਾਂ ਫਰਾਈ ਕਰਾਂਗੇ। ਜਦੋਂ ਲਸਣ ਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ, ਅਸੀਂ ਜ਼ਿਆਦਾ ਨਹੀਂ ਭੁੰਨਣੀ ਲਸਣ ਨੂੰ, ਜਸਟ ਲਸ ਲਸਣ ਦਾ ਕੱਚਾਪਣ ਜਿਹੜਾ ਹੈ ਜਦੋਂ ਖਤਮ ਹੋ ਜਾਵੇਗਾ ਤਾਂ ਅਸੀਂ ਆਲੂ ਐਡ ਕਰ ਦੇਵਾਂਗੇ ਕੱਟਿਆ ਹੋਇਆ। ਆਲੂ ਐਡ ਕਰਕੇ ਤੇ ਅਸੀਂ ਇਸ ਨੂੰ ਦੋ ਮਿੰਟ ਲਈ ਕੁੱਕ ਕਰਾਂਗੇ। ਅਸੀਂ ਜਿਹੜੀ ਹੀਟ ਇੱਥੇ ਹੈ ਉਹ ਮੀਡੀਅਮ ਰੱਖਣੀ ਹੈ, ਨਾ ਹੀ ਘੱਟ ਹੋਣੀ ਚਾਹੀਦੀ, ਨਾ ਹੀ ਜ਼ਿਆਦਾ ਵੱਧ ਹੋਣੀ ਚਾਹੀਦੀ ਹੈ। ਦੋ ਮਿੰਟ ਬਾਅਦ ਪਿਆਜ਼ ਐਡ ਕਰਾਂਗੇ ਕੱਟਿਆ ਹੋਇਆ, ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਫਿਰ ਅਸੀਂ ਜਿਹੜੇ ਸੁੱਕੇ ਮਸਾਲੇ ਹਨ ਉਹ ਐਡ ਕਰਾਂਗੇ। ਦੇਗੀ ਮਿਰਚ, ਹਲਦੀ, ਕ੍ਰਸ਼ ਕੀਤਾ ਹੋਇਆ ਧਨੀਆ। ਅਸੀਂ ਨਮਕ ਜਿਹੜਾ ਹੈ ਉਹ ਇਸ ਟਾਈਮ ਐਡ ਨਹੀਂ ਕਰਾਂਗੇ, ਨਮਕ ਅਸੀਂ ਲਾਸਟ ਵਿੱਚ ਐਡ ਕਰਨਾ ਹੈ। ਤੇ ਇਹਨਾਂ ਨੂੰ ਹਿਲਾਵਾਂਗੇ ਚੰਗੀ ਤਰ੍ਹਾਂ ਤੇ ਢੱਕਣ ਲਗਾ ਕੇ ਦੋ ਮਿੰਟ ਲਈ ਕੁੱਕ ਕਰਾਂਗੇ ਆਲੂ ਤੇ ਪਿਆਜ਼ ਨੂੰ। ਦੋ ਮਿੰਟ ਬਾਅਦ ਢੱਕਣ ਚੱਕ ਕੇ ਇਸ ਨੂੰ ਅਸੀਂ ਇੱਕ ਵਾਰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਕੜਛੀ ਨਾਲ ਤੇ ਫਿਰ ਕੱਟੀ ਹੋਈ ਭਿੰਡੀ ਐਡ ਕਰਾਂਗੇ ਤੇ ਹਰੀ ਮਿਰਚ ਵੀ ਨਾਲ ਹੀ ਐਡ ਕਰ ਦੇਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇੱਥੇ ਇੱਕ ਗੱਲ ਖਿਆਲ ਰੱਖਣੀ ਹੈ ਕਿ ਅਸੀਂ ਢੱਕਣ ਲਗਾ ਕੇ ਭਿੰਡੀ ਨਹੀਂ ਪਕਾਵਾਂਗੇ ਤੇ ਭਿੰਡੀ ਵਿੱਚ ਨਮਕ ਜਦੋਂ ਅਸੀਂ ਸਭ ਤੋਂ ਲਾਸਟ ਵਿੱਚ ਪਾਉਂਦੇ ਹਾਂ ਤਾਂ ਭਿੰਡੀ ਸਾਡੀ ਜਿਹੜੀ ਹੈ ਉਹ ਲੇਸ ਨਹੀਂ ਛੱਡਦੀ। ਜਦੋਂ ਸਾਡੀ ਭਿੰਡੀ ਅੱਸੀ ਪਰਸੈਂਟ ਕੁੱਕ ਹੋ ਗਈ ਹੈ ਤਾਂ ਇੱਥੇ ਮੈਂ ਨਮਕ ਐਡ ਕਰ ਦਿੱਤਾ ਹੈ ਤੇ ਸਭ ਤੋਂ ਲਾਸਟ ਦੇ ਵਿੱਚ ਆਪਾਂ ਮੈਂਗੋ ਪਾਊਡਰ ਪਾ ਰਹੇ ਹਾਂ ਕਿ ਥੋੜ੍ਹਾ ਜਿਹਾ ਖੱਟਾ ਫਲੇਵਰ ਆ ਜਾਵੇ। ਜੇ ਤੁਹਾਡੇ ਕੋਲ ਮੈਂਗੋ ਪਾਊਡਰ ਨਹੀਂ ਹੈ ਤਾਂ ਤੁਸੀਂ ਲੈਮਨ ਜੂਸ ਵੀ ਇਸ ਟਾਈਮ ਐਡ ਕਰ ਸਕਦੇ ਹੋ। ਮੈਂਗੋ ਪਾਊਡਰ ਪਾਉਣ ਤੋਂ ਬਾਅਦ ਅਸੀਂ ਇੱਕ ਵਾਰੀ ਭਿੰਡੀਆਂ ਤੇ ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਜੀ ਸਾਡੀ ਸਬਜ਼ੀ ਬਣ ਕੇ ਰੈਡੀ ਹੈ। ਤੁਸੀਂ ਇਸ ਨੂੰ ਗਰਮਾ ਗਰਮ ਰੋਟੀ ਤੇ ਪਰਾਂਠੇ ਦੇ ਨਾਲ ਸਰਵ ਕਰੋ ਤੇ ਮੇਰੀ ਰੈਸਪੀਜ਼ ਨੂੰ ਜ਼ਰੂਰ ਟਰਾਈ ਕਰਕੇ ਦੇਖੋ ਤੇ ਮੇਰੇ ਚੈਨਲ ਤੇ ਆ ਕੇ ਮੇਰੀ ਰੈਸਪੀਜ਼ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ thank you so much. Again ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much.